ਪਪੀਤੇ ਦੀ ਕਿਸਮ Redlady786, ਜਿਹੜੀ ਕਿ 3 ਸਾਲ ਦਾ ਲਾਈਫ ਸਰਕਲ ਹੁੰਦਾ, 3 ਸਾਲ ਤੱਕ ਪੂਰਾ ਭਰਵਾਂ ਫਲ ਦਿੰਦੀ ਹੈ ਜੀ। ਉਸ ਤੋਂ ਬਾਅਦ ਜਿਹੜਾ ਫਲ ਘਟਣਾ ਸ਼ੁਰੂ ਹੋ ਜਾਂਦਾ ਗਾ। ਇਹ ਜਿਹੜੀ ਕਿਸਮ ਹੈਗੀ, ਤੁਸੀਂ ਕਦੋਂ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋਗੇ, ਕਿਵੇਂ ਇਹਦੀ ਦੇਖਭਾਲ ਕਰਨੀ ਹੈ ਤੇ ਕਿਹੜੀਆਂ ਚੀਜ਼ਾਂ ਦਾ ਇਹਦੀ ਦੇਖਭਾਲ ਸਮੇਂ ਜਿਹੜਾ ਤੁਸੀਂ ਧਿਆਨ ਰੱਖਣਾ ਗਾ, ਸਾਰੀ ਇਸ ਵੀਡੀਓ ਦੇ ਵਿੱਚ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਪਪੀਤੇ ਦੀ ਗੱਲ ਕਰ ਲਈਏ ਤਾਂ ਜਿਹੜਾ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਪਪੀਤੇ ਨੂੰ ਹੈਗਾ ਗਾ, ਉਹ ਹੈਗਾ ਜੀ ਸਤੰਬਰ ਦਾ ਮਹੀਨਾ। ਸਤੰਬਰ ਦੇ ਮਹੀਨੇ ਦੇ ਵਿੱਚ ਪਪੀਤਾ ਕਿਉਂ ਲਾਇਆ ਜਾਂਦਾ ਹੈਗਾ? ਬਾਕੀ ਬੂਟੇ ਜਿਵੇਂ ਮੰਨ ਲਓ ਜਾਂ ਫਰਵਰੀ ਮਾਰਚ ਦੇ ਵਿੱਚ ਲਾਏ ਜਾਂਦੇ ਆ ਜਾਂ ਫਿਰ ਜੁਲਾਈ ਅਗਸਤ ਦੇ ਵਿੱਚ ਲਾਏ ਜਾਂਦੇ ਆ, ਉਹ ਉਹਨਾਂ ਦੇ ਨਾਲ ਪਪੀਤਾ ਆਪਾਂ ਵੈਸੇ ਲਾ ਲੈਂਦੇ ਆਂਗੇ, ਪਰ ਉਹ ਉਹਦੇ 'ਚ ਕਾਮਯਾਬੀ ਦੇ ਚਾਂਸ ਘੱਟ ਕਿਉਂ ਹੁੰਦੇ ਹੈਗੇ ਤੇ ਸਤੰਬਰ ਦੇ ਮਹੀਨੇ ਲੱਗਿਆ ਕਿਉਂ ਜ਼ਿਆਦਾ ਕਾਮਯਾਬ ਹੁੰਦਾ? ਉਹਦਾ ਮੁੱਖ ਕਾਰਨ ਇਹ ਆ ਕਿ ਜਦੋਂ ਸਤੰਬਰ ਦੇ ਮਹੀਨੇ ਲਾਉਣੇ ਆ ਤਾਂ ਜਿਹੜਾ ਨਵੰਬਰ ਤੱਕ ਬੂਟਾ ਜ਼ਿਆਦਾ ਵਧਿਆ ਹੋਇਆ ਨਹੀਂ ਹੁੰਦਾ, ਉਹਨੂੰ ਜਿਹੜਾ ਢੱਕਣਾ ਆਸਾਨ ਹੋ ਜਾਂਦਾ ਹੈਗਾ। ਪਹਿਲੇ ਸਾਲ ਬੂਟੇ ਨੂੰ ਜਿਹੜਾ ਪਪੀਤੇ ਦੇ ਨੂੰ ਸਰਦੀ ਤੋਂ ਬਚਾਉਣ ਲਈ ਆਪਾਂ ਨੂੰ ਢੱਕਣਾ ਪੈਂਦਾ ਹੈਗਾ ਤੇ ਇਸ ਲਈ ਜਿਹੜਾ ਇਹਨੂੰ ਤੁਸੀਂ ਸਤੰਬਰ 'ਚ ਲਾ ਕੇ ਆਸਾਨੀ ਨਾਲ ਜਿਹੜਾ ਨਵੰਬਰ, ਦਸੰਬਰ, ਜਨਵਰੀ ਇਹਨਾਂ ਮਹੀਨਿਆਂ ਵਿੱਚ ਢੱਕ ਸਕਦੇ ਹੋ। ਪਹਿਲਾ ਮੁੱਖ ਕਾਰਨ ਇਹ ਹੁੰਦਾ। ਦੂਜੇ ਮੁੱਖ ਕਾਰਨ ਦੀ ਗੱਲ ਕਰ ਲਈਏ ਤਾਂ ਜਿਹੜਾ 8 ਤੋਂ 9 ਮਹੀਨਿਆਂ ਬਾਅਦ ਬੂਟੇ ਨੇ ਫਲ ਚੱਕਣਾ ਹੁੰਦਾ। ਜੇਕਰ ਤੁਸੀਂ ਉਹਨੂੰ ਮੰਨ ਲਓ ਮਾਰਚ ਦੇ ਵਿੱਚ ਲਾ ਲਿਆ ਤਾਂ ਮਾਰਚ ਤੋਂ ਲੈ ਕੇ ਉਹਨੇ ਪੂਰੀ ਸਰਦੀ ਦੇ ਵਿੱਚ ਜਾ ਕੇ ਫੁੱਲ ਚੱਕਣੇ ਆ ਤੇ ਉਦੋਂ ਜਿਹੜਾ ਫਲ ਬਣਨਾ ਸੰਭਵ ਨਹੀਂ ਗਾ, ਬੂਟੇ ਦਾ ਜ਼ੋਰ ਲੱਗ ਜਾਣਾ, ਗਰੋਥ ਦੇ ਉੱਪਰ ਉਹਦਾ ਬੁਰਾ ਅਸਰ ਪੈ ਜਾਣਾ ਤੇ ਬੂਟਾ ਉੱਥੇ ਹੀ ਖੜ੍ਹ ਜਾਂਦਾ ਹੈਗਾ। ਪੂਰਾ ਜਿਹੜਾ ਬਣਦਾ ਝਾੜ ਆ ਉਹ ਤੁਹਾਨੂੰ ਬੂਟੇ ਤੋਂ ਨਹੀਂ ਮਿਲੂਗਾ। ਇਸ ਕਰਕੇ ਸਤੰਬਰ ਦੇ ਮਹੀਨੇ ਨੂੰ ਲਾਉਣਾ ਜ਼ਰੂਰੀ ਹੋ ਜਾਂਦਾ। ਇੱਕ ਕਾਰਨ ਇਹਦੇ 'ਚ ਹੋਰ ਹੋ ਜਾਂਦਾ, ਮੰਨ ਲਓ ਤੁਸੀਂ ਜੁਲਾਈ ਅਗਸਤ ਵਾਲੇ ਮਹੀਨੇ ਦੇ ਵਿੱਚ ਲਾ ਲੈਂਦੇ ਹੋ ਤਾਂ ਉਹਦਾ ਫੁੱਲ ਤਾਂ ਸਹੀ ਟਾਈਮ ਆਉਣਾ ਗਾ, ਉਦੋਂ ਫਲ ਬਣ ਸਕਦਾ, ਪਰ ਜਿਹੜਾ ਬੂਟਾ ਨਾ ਤਾਂ ਉਹ ਬੜਾ ਵੱਡਿਆਂ 'ਚ ਹੁੰਦਾ ਨਾ ਛੋਟਿਆਂ 'ਚ ਹੁੰਦਾ। ਜੁਲਾਈ ਦਾ ਲੱਗਿਆ ਬੂਟਾ 3-4 ਫੁੱਟ ਦੇ ਕਰੀਬ ਵਗ ਜਾਂਦਾ ਤੇ ਉਹਨੂੰ ਢੱਕਣ 'ਚ ਮੁਸ਼ਕਲ ਆਉਂਦੀ ਹੈਗੀ। ਇਸ ਕਰਕੇ ਜਿਹੜਾ ਸਤੰਬਰ ਦੇ ਮਹੀਨੇ ਲਾਇਆ ਗਿਆ ਬੂਟਾ ਜਿਹੜਾ ਢੱਕਿਆ ਆਸਾਨੀ ਨਾਲ ਜਾਂਦਾ ਹੈਗਾ। ਇਹ ਤਾਂ ਹੋ ਗਈ ਇਹਦੇ ਲਾਉਣ ਦੇ ਸਮੇਂ ਦੀ ਗੱਲ ਤੇ ਕਾਰਨ। ਹੁਣ ਗੱਲ ਕਰ ਲਈਏ ਖਾਦ ਖੁਰਾਕ ਦੀ। ਇਸ ਬੂਟੇ ਨੂੰ ਹਰੇਕ ਮਹੀਨੇ ਲਗਭਗ ਜਿਹੜੀ ਕਿੱਲੋ, ਸਵਾ ਕਿੱਲੋ, 1.5 ਕਿੱਲੋ, 2 ਕਿੱਲੋ ਤੱਕ ਜਿਹੜੀ ਰੂੜੀ ਦੀ ਵਧੀਆ ਗਲੀ ਸੜੀ ਤੁਸੀਂ ਖਾਦ ਦੇਣੀ ਹੈਗੀ ਤੇ ਨੇੜਿਓਂ ਜਿਹੜਾ ਥਾਂ ਇਹਦਾ ਤੁਸੀਂ ਉੱਚਾ ਰੱਖਣਾ, ਖਾਦ ਜਿਹੜੀ ਥੋੜ੍ਹੀ ਜਿਹੀ ਸਾਈਡ 'ਤੇ ਦੇਣੀ ਹੈਗੀ। ਥਾਂ ਉੱਚਾ ਰੱਖਣ ਦਾ ਕਾਰਨ ਇਹ ਆ, ਇੱਕ ਤਾਂ ਜ਼ਿਆਦਾ ਉੱਚਾ ਕਰੋਗੇ ਫਿਰ ਵੀ ਇਹਦੀ ਜੜ੍ਹ ਗਲੂਗੀ, ਜੇ ਘੱਟ ਉੱਚਾ ਕਰੋਗੇ ਫਿਰ ਵੀ ਜੜ੍ਹ ਗਲੂਗੀ। ਜ਼ਿਆਦਾ ਉੱਚਾ ਕਰਨ ਨਾਲ ਮਿੱਟੀ ਜ਼ਿਆਦਾ ਲੱਗ ਜੂ ਤਣੇ ਦੇ ਨਾਲ, ਫਿਰ ਜੜ੍ਹ ਗਲਦੀ ਹੈ। ਜੇ ਤੁਸੀਂ ਘੱਟ ਉੱਚਾ ਕਰੋਗੇ ਤਾਂ ਪਾਣੀ ਤਣੇ ਦੇ ਨਾਲ ਲੱਗ ਜਾਂਦਾ, ਫਿਰ ਗਲਦੀ ਹੈਗੀ। ਤੁਸੀਂ ਮੀਡੀਅਮ ਦਾ ਜਿਹੜਾ ਉਚਾਈ ਦਾ ਇਹਦਾ ਜਿਹੜਾ ਥੜਾ ਬਣਾ ਲੈਣਾ ਮਲਚਿੰਗ ਕਰਨੀ ਆ ਤਾਂ ਘੱਟੋ ਘੱਟ 4 ਉਂਗਲਾਂ ਤੁਸੀਂ ਤਣੇ ਤੋਂ ਦੂਰ ਕਰਨੀ ਹੈ, ਜੇ ਨੇੜੇ ਕਰੋਗੇ ਤਾਂ ਉਹਦੇ ਨਾਲ ਤਣਾ ਗਲਣ ਦੀ ਸਮੱਸਿਆ ਆ ਜਾਂਦੀ ਹੈਗੀ। ਇਹ ਤਾਂ ਹੋ ਗਈ ਜਿਹੜੀ ਇਹਦੀ ਸਿੰਚਾਈ ਦੀ ਗੱਲ ਤੇ ਖਾਦ ਦੀ ਗੱਲ। ਸਿੰਚਾਈ ਦੀ ਗੱਲ ਦੇ ਵਿੱਚ ਇੱਕ ਚੀਜ਼ ਆਪਾਂ ਹੋਰ ਐਡ ਕਰਨਾ ਚਾਹੁੰਦੇ ਹਾਂ ਕਿ ਇਹ ਬੂਟਾ ਪਾਣੀ ਜ਼ਿਆਦਾ ਭਾਲਦਾ ਹੈਗਾ, ਪਰ ਨੇੜੇ ਨਹੀਂ ਪਾਣੀ ਭਾਲਦਾ, ਸਿੱਲ ਭਾਲਦਾ ਹੈਗਾ, ਪਰ ਨੇੜੇ ਜੇ ਜ਼ਿਆਦਾ ਪਾਣੀ ਲੱਗੂਗਾ ਤਾਂ ਬੂਟੇ ਨੇ ਖਰਾਬ ਹੋ ਜਾਣਾ ਹੈਗਾ। ਤੇ ਉੱਚੀ ਥਾਂ ਦੇ ਉੱਤੇ ਲੱਗੇ ਬੂਟੇ ਦਾ ਜਿਹੜਾ ਨਤੀਜੇ ਸੋਹਣੇ ਹੁੰਦੇ ਆ, ਜਿਹੜੇ ਨੀਵੀਂ ਥਾਂ ਦੇ ਉੱਤੇ ਲੱਗੇ ਬੂਟੇ ਹੁੰਦੇ ਜਿੱਥੇ ਪਾਣੀ ਭਰ ਕੇ ਖੜ੍ਹਦਾ, ਉਹਦੇ ਨਤੀਜੇ ਜਿਹੜੇ ਆਪਾਂ ਨੂੰ ਉਨੇ ਚੰਗੇ ਨਹੀਂ ਮਿਲਦੇਗੇ। ਤੇ ਇਸ ਤੋਂ ਇਲਾਵਾ ਜਿਹੜੀ ਛਿੜਕਾਅ ਵਗੈਰਾ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਪਾਥੀਆਂ ਦਾ ਪਾਣੀ ਵਾਧੇ ਲਈ ਛਿੜਕ ਸਕਦੇ ਹੋਗੇ। ਵੈਸੇ ਜੇ ਥੱਲਿਓਂ ਖਾਦ ਖੁਰਾਕ ਪੂਰੀ ਦੇਈ ਜਾਓਗੇ ਤਾਂ ਛਿੜਕਾਅ ਦੀ ਕੋਈ ਖਾਸ ਜਿਹੜੀ ਤੁਹਾਨੂੰ ਜ਼ਰੂਰਤ ਨਹੀਂ ਪੈਂਦੀ ਗੀ। ਤੇ ਵੈਰਾਈਟੀ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, Redlady786 ਵੈਰਾਈਟੀ ਜਿਹੜੀ ਪੰਜਾਬ ਦੇ ਮੌਸਮ ਦੇ ਕਾਫੀ ਅਨੁਕੂਲ ਆ, ਵਧੀਆ ਫਲ ਇਹਦੇ 'ਤੇ ਆਉਂਦਾ ਗਾ ਤੇ ਕਾਫੀ ਟਰੈਲਾਂ ਦੇ ਵਿੱਚ ਆਪਾਂ ਇਹ ਦੇਖ ਚੁੱਕੇ ਹਾਂ। ਕਾਫੀ ਜਗ੍ਹਾ ਹੋਰ ਵੀ ਆਪਾਂ ਬੂਟੇ ਲਵਾਏ ਆ, ਉੱਥੇ ਬਹੁਤ ਸੋਹਣੇ ਨਤੀਜੇ ਜਿਹੜੇ ਇਹਦੇ ਦੇਖਣ ਨੂੰ ਮਿਲੇ ਆ। ਅਗਸਤ ਦੇ ਮਹੀਨੇ ਜਿਹੜੇ ਆਪਾਂ ਇਹਦੇ ਪਲਾਂਟ ਤਿਆਰ ਕਰਾਂਗੇ ਤੇ ਤੁਸੀਂ ਸਤੰਬਰ ਦੇ ਮਹੀਨੇ ਆਪਣੇ ਤੋਂ ਪਲਾਂਟ ਲੈ ਸਕਦੇ ਹੋ। ਪਹਿਲਾਂ ਤੁਹਾਨੂੰ ਜਿਹੜੀ ਪਲਾਂਟ ਲੈਣ ਲਈ ਬੁਕਿੰਗ ਕਰਵਾਉਣੀ ਪਊਗੀ। ਬੁਕਿੰਗ ਦੇ ਪ੍ਰੋਸੀਜਰ ਲਈ ਤੁਹਾਨੂੰ ਜਿਹੜਾ ਨੰਬਰ ਮਿਲ ਜਾਣਾ ਹੈਗਾ, ਉਸ ਨੰਬਰ ਦੇ ਉੱਪਰ ਤੁਸੀਂ ਜਿਹੜੇ ਆਪਣੇ ਪਲਾਂਟਸ ਦੀ ਬੁਕਿੰਗ ਕਰਾ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਤੇ ਫਲਾਂ ਵਾਲੀ ਬੂਟਿਆਂ ਸੰਬੰਧੀ ਜਾਣਕਾਰੀ ਲਈ, ਕੁਦਰਤੀ ਖੇਤੀ ਸੰਬੰਧੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਜਿਹੜਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।